ਹੈ ਮਾਮੇ ਨੂੰ ਕਹਿਣਾ ਤਾਂ ਮਾਮੇ ਨੇ ਭੈਣਾਂ ਦਾ ਟੁੱਟ ਗਿਆ ਨਾ। ਕਬੂਤਰਾਂ ਨੂੰ ਲੈ ਕੇ ਚੱਲੇ ਆ ਪਾਣੀ ਆਪਾਂ ਤੇ ਖੁੱਡਿਆਂ ਦਾ ਕੰਮ ਚੱਲ ਰਿਹਾ ਉੱਪਰ। ਅੱਜ ਹੋ ਗਏ ਬਹੁਤ ਲੇਟ, ਢਾਈ ਵੱਜ ਗਏ। ਢਾਈ ਵਜੇ ਹੀ ਮੈਂ ਰੋਟੀ ਖਾਧੀ ਆ ਹੁਣ ਆ ਕੇ, ਹੁਣ ਇੱਜਾ ਦੇ ਕਬੂਤਰਾਂ ਨੂੰ ਪਾਉਣ ਆ ਗਿਆ। ਕੰਮਕਾਰ ਇੱਥੇ ਅਲਝੇ ਅੱਜ। ਤੇ ਖੋਲਦੇ ਆਪਾਂ ਕਬੂਤਰਾਂ ਦਾ ਜਿੰਦਾ, ਗਰਮ ਪਾਣੀ। ਸਵੇਰ ਦੀ ਲਾਈਟ ਨਹੀਂ, ਇੱਕ ਤਾਂ ਲਾਈਟ ਭੱਜੀ ਹੋਈ ਆ ਸੱਤ ਵਜੇ ਸਵੇਰ ਦੀ, ਹੁਣ ਤੱਕ ਲਾਈਟ ਨਹੀਂ ਆਈ। ਤੇ ਚਲੋ ਪਹਿਲਾਂ ਇਹਨੂੰ ਦਾਣਾ ਪਾਣੀ ਪਾਈਏ। ਆ ਵੀ ਭਗਤਾ ਤੈਨੂੰ ਕੱਢੀਏ ਬਾਹਰ ਪਹਿਲਾਂ। ਉਹ ਸਾਲਾ ਆ ਕੀ ਹੋ ਗਿਆ। ਚਲੋ ਬਈ ਇਹਨੂੰ ਕੱਢਦੇ ਆ ਬਾਹਰ। ਓਹੋ, ਇੱਕ ਤਾਂ ਅੜਿੱਕਾ ਸਾਲਾ ਬਹੁਤ ਆ ਉਰੇ ਯਾਰ। ਰੱਖਦੇ ਇਹਨੂੰ ਧੁੱਪ 'ਚ। ਬੈਠ ਜੀ ਭਗਤਾ ਉਰੇ। ਦਾਣਾ ਪਾਣੀ ਪਾਤਾ ਬਾਈ ਇਹਨੂੰ। ਤੇ ਹੁਣ ਆ ਗਈ ਕਬੂਤਰ ਖੋਲਣ ਦੀ ਬਾਰੀ। ਆਹ ਟਰੇ ਫੁੱਲ ਹੈ, ਉਹ ਟਰੇ ਮਿਕਸ ਦਾਣੇ ਨਾਲ ਫੁੱਲ ਹੈ, ਥੋੜੇ ਦਾਣੇ ਉਹਦੇ ਪਾਤੇ, ਪਾਣੀ ਪਾਤਾ ਗਰਮ। ਚਲੋ ਆ ਜਾਓ ਵੀ ਪਹਿਲਾਂ ਤੁਸੀਂ ਚੋਗਾ ਚੁੱਗਾ ਵੀ ਦੇਣਾ। ਵਜ੍ਹਾ ਦੇਖ ਲਓ, ਸੈੱਟ ਹੈ ਨਾ। ਉਹ ਤੁਹਾਡੀ ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਾਅਦ ਚੋਂ ਨਿਗਾਹ ਮਾਰੂੰਗਾ ਹੁਣ ਆ ਕੇ, ਪਹਿਲਾਂ ਉੱਪਰ ਕੋਠੇ ਤੇ ਦੇਖ ਲਈਏ ਨਾ ਕਿੰਨਾ ਕੁ ਉਹਦਾ ਕੰਮ ਹੋ ਗਿਆ ਆਪਣਾ ਖੁੱਡਿਆਂ ਦਾ। ਸਵੇਰ ਦਾ ਅੱਜ ਟਾਈਮ ਨਹੀਂ। ਕੱਲ ਅਸਲ ਗੱਲ ਕੱਲ ਮੈਂ ਕੱਲ ਦੁਪਹਿਰ ਦਾ ਚੜਿਆ ਹੋਇਆ ਉੱਪਰ, ਮੁੜ ਕੇ ਸ਼ਾਮ ਨੂੰ ਟਾਈਮ ਲੱਗਿਆ, ਸਵੇਰ ਦਾ ਫੇਰ ਗਿਆ ਹੋਇਆ। ਚਲੋ ਕੋਈ ਚੱਕਰ ਨਹੀਂ, ਲੱਗੇ ਵਿਚਾਰੇ ਦਾਣਾ ਪਾਣੀ ਓਕੇ ਆ ਇਹਨਾਂ ਦਾ, ਡਨ ਹੈ। ਰੱਜ ਕੇ ਆਪੇ ਅੰਦਰ ਵੜ ਜਾਣਗੇ। ਹੁਣ ਪਹੁੰਚ ਗਏ ਬਈ ਉੱਪਰ। ਦੂਜਾ ਦਿਨ ਚੱਲ ਪਿਆ ਖੁੱਡਿਆਂ ਦਾ, ਦੇਖ ਲਓ ਹੁਣ ਕਿੰਨਾ ਕੰਮ ਹੋ ਗਿਆ। ਰੋਸ਼ਨਦਾਨ ਅੱਜ ਰੱਖੇ ਜਾਣਗੇ ਦੋਏ। ਤੇ ਕਬੂਤਰਾਂ ਵੱਲ ਮਾਰੀ ਨਿਗਾਹ, ਲੱਗਿਆ ਕਬੂਤਰ ਚੋਵਣ। ਦੋ ਰੋਸ਼ਨਦਾਨ ਕਰਤੇ ਬਈ ਪਿੱਛੇ ਫਿੱਟ ਆ ਉਹ, ਦੋ ਸਾਈਡਾਂ ਤੇ ਲੱਗ ਜਾਣਗੇ। ਪੂਰੀ ਹਵਾ ਕ੍ਰੋਸਿੰਗ ਪੂਰੀ ਐਨ, ਮੈਂ ਕਹਿੰਦਾ ਫਰਨ ਫਰਨ ਹਵਾ ਪਾਊ। ਦੇਖੋ ਤਾਂ ਇੰਨਾ ਕੁ ਹੋ ਗਿਆ ਰੈਡੀ। ਸਮਾਨ ਸੀਮੈਂਟ ਪਿਆ ਆ, ਰਲਾਇਆ ਪਿਆ, ਪਾਣੀ ਇਹ 'ਚ ਪਿਆ, ਉਹ ਡਰਮ ਭਰਿਆ ਪਿਆ। ਇੱਟਾਂ ਭਾਊ ਲਿਆ ਰਿਹਾ ਹੂੰ, ਪਰ ਆ ਵੀ ਪਈਆਂ ਹਲੇ। ਦੇਖੋ ਤਾਂ ਓਕੇ ਰਿਪੋਰਟ। ਕਬੂਤਰਾਂ ਨੇ ਦੇਖ ਲਈ। ਆ ਆ ਲਾਉਣੇ ਆ ਸਾਈਡਾਂ ਤੇ ਕਬੂਤਰ। ਹਾਂ, ਚੁੱਕ ਚੱਕ ਲੈ ਦਾਣੇ। ਬੈਠੇ ਨੇ ਹੁਣ ਪੀਲੀ ਇੱਟ ਖਾ ਰਹੇ ਨੇ।
ਬਾਕੀ ਬਸ ਹੋ ਜੂ ਦੋ ਕੁ ਦਿਨ ਚ ਤਿਆਰ ਖੁੱਡਾ, ਲਪਾਈ ਲਪੂਈ ਰਹਿ ਜੂ, ਉਹ ਦੇਖਦੇ ਆ ਫਿਰ ਹੁਣ। ਨਾਲ ਦੀ ਨਾਲ ਸਾਰਾ ਕੁਝ ਮੁਕੰਮਲ ਕਰਨਾ ਆਪਾਂ ਨੇ।
ਆਹ ਚੱਕ ਲੈ ਟੇਢੀ ਹੋਈ ਤੂੰ ਆਏ।
ਉਹ ਨਹੀਂ ਕੋਰੇ ਆ ਭਾਊ ਇੱਕਣ।
ਯਾਰ ਤੂੰ ਸਮਝਦਾ ਕਾਹਦੇ ਨਹੀਂ ਭਾਊ? ਆਹ ਇੱਟ ਅੰਦਰ ਬਾਹਰ ਹੋਈ ਹੋਈ ਆ, ਆਹ ਇੱਟ ਇਹ ਅੰਦਰ ਬਾਹਰ ਹੋਈ ਹੋਈ ਆ।
ਲੜ ਪਏ ਲੜ ਪਏ ਮਿਸਤਰੀ, ਲੜ ਪਏ ਲੜ ਪਏ ਲੜ ਪਏ ਲੜ ਪਏ।
ਕਰ ਲਾ ਹਈ ਨੂੰ ਇਹਨੂੰ ਕਰ ਲਾ।
ਇਧਰਲੀ ਨੂੰ ਕਰਦੇ ਆ ਆਪਾਂ, ਉਹਨੂੰ ਫਾਈਨਲ ਕਰ ਦਈਏ। ਬਈ ਭਾਊ ਲਿਆਇਆ ਲੰਗਰ ਚੋਂ ਬ੍ਰੈਡ ਪਕੌੜੇ ਤੇ ਚਾਹ ਲੱਗੇ ਹੋਏ ਆ ਮਾਮੇ।
ਇਧਰੋਂ ਆਈ ਜਾਂਦੇ ਤਾਂ ਖੇਨ ਨੂੰ।
ਆਹੀ ਚੀਜ਼ ਆ ਹੂੰ ਵਧੀਆ।
ਠੀਕ ਆ, ਓਕੇ, ਨਜ਼ਾਰਾ ਆ ਗਿਆ।
ਦੇਖ ਲਿਆ ਚੀਜ਼ ਇੱਕਣੇ ਆ।
ਲੜ ਪਏ। ਉਹ ਗਰਮਾਲਾ ਚੱਕੋ ਇੱਕ ਦੂਏ ਪਰ ਨੂੰ, ਆਹੋ ਚੱਕੋ। ਹਾਂ ਹੈ, ਹਾਂ ਮਾਰ ਮਾਰ ਇੱਟ ਮਾਰ। ਠੀਕ ਠੀਕ ਹੈ ਠੀਕ। ਸਰਜੂ
ਬਸ ਸਰ ਗਿਆ ਜੀ, ਕੋਈ ਨੀ ਭਿੱਜ ਲੈਣ ਦੋ ਮਾੜਾ ਜਿਹਾ, ਹੋਰ ਲੋੜ ਪਈ ਤਾਂ ਹੋਰ ਪਾ ਲਾਂਗੇ।
ਇੱਥੇ ਤੱਕ ਗਿਆ ਵੀ ਕੰਮ। ਹੁਣ ਉਧਰਲੀ ਕੰਧ ਕਰਨੀ ਹੈ, ਇੱਧਰ ਕੱਲ ਨੂੰ ਪੈੜਾਂ ਕਰਕੇ ਫਿਰ ਆਪਾਂ ਚੱਲਦੇ ਆਂ ਬਾਈ ਹੁਣ ਥੱਲੇ ਨੂੰ। ਆਹ ਦੇਖ ਲਓ ਇੰਨਾ ਕੰਮ ਹੋ ਗਿਆ, ਪਰਲੀ ਕੰਧ ਚੱਕਣੀ ਹੈ ਹੁਣ। ਆਪਾਂ ਚੱਲਦੇ ਆਂ ਥੱਲੇ ਨੂੰ, ਹਲੇ ਇਹਦੀ ਗਰਿੱਲ ਗਰੁੱਲ ਜੀ ਲਵਾਉਣੀ ਹੈ, ਇਹ ਬਾਅਦ ਚੋਂ ਲਵਾਵਾਂਗੇ। ਤੇ ਚੱਲੀਏ ਹੁਣ ਦੇਖੀਏ ਕੰਮ ਕਾਰ, ਗਰਾਊਂਡ 'ਚ ਵੀ ਜਾ ਕੇ ਆਉਣਾ। ਤੇ ਬਾਕੀ ਖੁੱਡੇ ਦੱਸਿਓ ਬਾਈ, ਠੀਕ ਆ? ਖੁੱਲੇ ਡੁੱਲੇ ਬਹੁਤ ਹੈ, ਮੈਨੂੰ ਤਾਂ ਬਹੁਤ ਲੱਗੇ ਆ, ਬਾਕੀ ਦੱਸ ਦਿਓ। ਚਲੋ ਚੱਲਦੇ ਆ ਹੁਣ, ਅੰਦਰ ਵੀ ਹਨੇਰਾ ਹੋਇਆ ਪਿਆ। ਇਹਨਾਂ ਨੂੰ ਵੀ ਕਰੀਏ ਬਾਈ ਬੰਦ, ਕਿਉਂਕਿ ਫੇਰ ਸ਼ਾਮ ਨੂੰ ਟਾਈਮ ਜੇ ਸਿਰ ਕੱਢ ਲਾਂਗੇ ਇਹਨਾਂ ਨੂੰ। ਵੈਸੇ ਤਾਂ ਸ਼ਾਮ ਹੋ ਗਈ। ਚਲੋ ਚਲੋ ਚਲੋ। ਉਹ ਯਾਰ ਹਾਂ ਇੱਕਣ ਬਹੁਤ ਪੰਗਾ ਹੈ, ਕਬੂਤਰ ਕਬੂਤਰੀਆਂ ਅਲੱਗ-ਅਲੱਗ ਵੜ ਜਾਂਦੇ ਨੇ ਸਾਲੇ। ਚੱਲ ਕੋਈ ਨਹੀਂ, ਹਲੇ ਬੈਠਣ ਦੋ ਅੰਦਰ, ਥੋੜਾ ਖੁੱਲਾ ਰੱਖ ਦਿੰਦੇ ਇੰਨਾ ਕੁ ਬਸ। ਪਾਣੀ ਪੂਣੀ ਬਾਅਦ ਚੋਂ ਪਾਉਨੇ ਆ ਇਹਨਾਂ ਨੂੰ। ਹੁਣ ਆਪਾਂ ਚੱਲੀਏ ਗਰਾਊਂਡ, ਉੱਥੇ ਚੱਲਦੇ ਆਂ। ਹੁਣ ਆਪਾਂ ਚੱਲੇ ਆਂ ਬਾਈ ਦੁੱਧ ਪਾਉਣ। ਗਰਾਊਂਡ 'ਚ ਮੈਂ ਜਾ ਆਇਆ ਤਾਂ ਦੁਬਾਰਾ ਜਾਣਾ ਗਰਾਊਂਡ 'ਚ, ਖਜੂਰਾਂ 'ਚ ਪਾਣੀ ਪਾਉਣਾ ਤੇ ਬਾਕੀ ਅਪਡੇਟ ਤੁਹਾਨੂੰ ਦਿੰਨੇ ਆ, ਠੀਕ ਆ? ਚੱਲਦੇ ਆਂ ਆਪਾਂ। ਆਪਾਂ ਪਹੁੰਚ ਗਏ ਬਾਈ ਹੁਣ ਗਰਾਊਂਡ ਤੇ ਸੁੱਖੇ ਉਹਨਾਂ ਦੀ ਕਰਦੇ ਆ ਵੇਟ। ਮੈਨੂੰ ਉਰੇ ਖੜਾ ਕੇ ਸੁੱਖੇ ਨਹੀਂ ਆਏ ਨਹੀਂ, ਮੈਂ ਕਹਿੰਦਾ ਹੋ ਚੱਲੇ ਪੰਦਰਾਂ ਵੀਹ ਮਿੰਟ, ਠੀਕ ਆ? ਚਲੋ ਕੋਈ ਨਹੀਂ, ਖਜੂਰਾਂ 'ਚ ਪਾਣੀ ਪਾਉਣਾ, ਆਉਣ ਦੋ ਸੁੱਖੇ ਉਹਨਾਂ ਨੂੰ। ਹੁਣ ਲੱਗਿਆ ਬਾਈ ਖਜੂਰਾਂ 'ਚ ਪਾਣੀ ਪਾਉਣ। ਓ ਹੌਲੀ
ਹੌਲੀ ਵਿੱਚ ਖਜੂਰ ਤੇ ਲੱਗਣਾ ਉਹਨੇ ਉਹ ਬਾਅਦ ਚ ਪਤਾ ਲੱਗਣਾ।
ਪਾ ਦੇ ਪਾ ਦੇ,
ਬਸ ਫਿਰ ਥੋੜਾ ਥੋੜਾ ਹੀ ਪਾਈ ਇਹਨਾਂ ਦਾ, ਇਹਨਾਂ ਚ ਪੈ ਵੀ ਜਾਂਦਾ।
ਇਹਨਾਂ 'ਚ ਰੋਜ਼ ਪਾਉਨੇ ਆ। ਹਾਂ
ਪਾਣੀ ਦੇਖ ਲੈ ਹੈਗਾ।
ਹੈਗਾ, ਹਲੇ ਤਾਂ ਬਹੁਤ ਹੈ,
ਉਹ ਰੋਕੀ ਗੱਗੂ, ਰੁਕ ਜਾ।
ਬਸ ਠੀਕ ਹੈ। ਉਹ ਹੈਗਾ ਗੁਰੂ ਹੈਗਾ।
ਚਲੋ ਬਈ ਪਾ ਦਈਏ ਪਾਣੀ, ਫੇਰ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ ਜਾ ਕੇ। ਗਰਾਊਂਡ 'ਚੋਂ ਆ ਗਏ ਬਈ ਆਪਾਂ ਸਿੱਧਾ ਘਰ, ਲੇਟ ਹੋ ਗਿਆ ਬਹੁਤ ਅੱਜ ਕੰਮ। ਤੇ ਹੁਣ ਆਪਾਂ ਪਾਈਏ ਕਬੂਤਰਾਂ ਨੂੰ ਗਰਮ ਪਾਣੀ ਤੇ ਦਾਣੇ, ਪੰਦਰਾਂ ਕੁ ਮਿੰਟ ਚੁਗ ਲੈਣਗੇ, ਉਹ ਤੋਂ ਬਾਅਦ ਫਿਰ ਆਪਾਂ ਕਰ ਦਾਂਗੇ ਬੰਦ। ਕਾਕਟੇਲ ਭਾਊ ਨੇ ਅੰਦਰ ਰੱਖਤਾ ਤੇ ਦਾਣਿਆਂ ਬਾਰੇ ਭਾਊ ਨੂੰ ਨੌਲੇਜ ਹੈ ਨਹੀਂ ਵਿਚਾਰੇ ਨੂੰ, ਨਹੀਂ ਉਹਨੇ ਦਾਣਿਆਂ ਦਾ ਵੀ ਨਿਬੇੜ ਦੇਣਾ ਤਾਂ। ਚਲੋ ਕੋਈ ਨਹੀਂ, ਚਲੋ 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 ਪਾਉਣਾ ਪਾਉਣਾ ਤੁਹਾਨੂੰ। ਚਲੋ ਪਹਿਲਾਂ ਬਾਈ ਮੈਂ ਦਾਣਾ ਪਾਣੀ ਪਾ ਦਾਂ ਇਹਨਾਂ ਨੂੰ। ਸਾਰੇ ਬਾਈ ਕਬੂਤਰ ਆ ਗਏ ਬਾਹਰ ਤੇ ਇੱਕ ਉਹ ਟਰੇ 'ਚ ਪਾਤੇ ਦਾਣੇ, ਪਾਣੀ ਗਰਮ ਪਾਤਾ ਤੇ ਇੱਧਰ ਟਰੇ 'ਚ ਕੁਝ ਥੋੜੇ ਜਿਹੇ ਥੱਲੇ ਪਾਤੇ ਤੇ ਮੈਂ, ਤਾਂ ਕਿ ਛੇਤੀ ਚੁਗ ਲੈਣਗੇ ਹਨਾ। ਕਈ ਹੁਣ ਬੱਚਿਆਂ ਨੂੰ ਕਬੂਤਰ ਚੁਗਣ ਨਹੀਂ ਦਿੰਦੇ। ਉਹ ਦੇਖੋ ਥੱਲੇ ਵਧੀਆ, ਚਲੋ ਬੱਚੇ ਚੁਗ ਰਹੇ ਨੇ। ਤੇ ਬਾਕੀ ਬਈ ਉਹ ਬੱਚਿਆਂ ਦਾ ਨਾ ਬੜਾ ਅਫਸੋਸ ਹੈ ਯਾਰ। ਅੱਜ ਮੈਂ ਦੇਖ ਲਓ ਘੇਰੇ ਜਿਹੇ ਕਢਾਉਣੇ ਤੇ ਨਵੇਂ ਬੱਚਿਆਂ ਦੇ, ਪਰ ਮੇਰੀ ਹਿੰਮਤ ਨਹੀਂ ਪਈ ਹਨਾ ਵੀ ਮੈਂ ਕਢਾਵਾਂ ਘੇਰੇ ਯਾਰ, ਕੱਲ ਇੰਨਾ ਨੁਕਸਾਨ ਹੋਇਆ ਸਾਲਾ। ਤੇ ਚਲੋ ਕੋਈ ਨਹੀਂ, ਘੇਰੇ ਕਢਾਵਾਂਗੇ ਹੁਣ ਉੱਪਰਲੇ। ਮੈਂ ਤਾਂ ਸੋਚਿਆ ਵੀ ਉੱਪਰਲੇ ਖੁੱਡਿਆਂ 'ਚ ਘੇਰੇ ਥੋੜੇ ਜਿਹੇ, ਕਿਉਂਕਿ ਉੱਚਾ ਨਾਲੇ ਆਲਾ ਦੁਆਲਾ ਦੇਖ ਲੈਣਗੇ। ਬਾਕੀ ਚਲੋ ਦੇਖਦੇ ਆਂ, ਦਾਣੇ ਦੂਣੇ ਚੁੱਕ ਲੈਣ ਦੋ ਤੇ ਖੁੱਡੇ ਵੀ ਦੋ ਚਾਰ ਦਿਨ 'ਚ ਕੰਪਲੀਟ ਹੋ ਜਾਣੇ ਆਪਣੇ, ਜਾਣੀ ਕਿ ਹਫ਼ਤੇ ਤੱਕ ਬੱਚੇ ਛੱਡ ਦਾਂਗੇ, ਨਵੇਂ ਸਾਲ ਤੋਂ ਬਾਅਦ ਛੱਡਾਂਗੇ, ਕਿਉਂਕਿ ਲਪਾਈ ਲਪੂਈ ਸੁੱਕੂਗੀ ਨਾ। ਤੇ ਚਲੋ ਦਾਣਾ ਪਾਣੀ ਚੁੱਕ ਰਹੇ ਨੇ। ਬਾਕੀ ਉਹ ਬੱਚਾ ਵੀ ਆ ਗਿਆ, ਉਹ ਬੱਚਾ ਦੇਖੋ ਕਿਹੋ ਜਿਹਾ ਹੋ ਗਿਆ ਮੌਜਾ। ਚਲੋ ਕੋਈ ਨਹੀਂ, ਚੁਗਣ ਦੋ ਦਾਣਾ ਪਾਣੀ, ਫੇਰ ਕਰਾਂਗੇ ਬੰਦ ਇਹਨਾਂ ਨੂੰ। ਚੁੱਕ ਲਿਆ ਬਈ ਦਾਣਾ ਪਾਣੀ, ਓਕੇ ਆ ਸਾਰੇ। ਚਲੋ ਬਈ ਹੁਣ ਸਾਲੇ ਨਾ ਬਾਰ-ਬਾਰ ਪਾਣੀ ਪੀਣ ਆਈ ਜਾਂਦੇ ਆ। ਚਲੋ ਚਲੋ ਪੀ ਲਿਆ ਨਾਲੇ। ਚੱਲ ਵੀ ਟਾਂਕਿਆ ਉੱਪਰ ਨੂੰ, ਟਰੇਆਂ ਕਰਤੀਆਂ ਬਈ ਖਾਲੀ ਬਿਲਕੁਲ ਓਕੇ ਨੇ ਹੁਣ। ਉਹ ਚੱਲ ਉੱਪਰ, ਫੇਰ ਅੰਦਰ ਵੜੇਗਾ, ਮੈਨੂੰ ਵੜਨਾ ਪੈਣਾ ਅੰਦਰ। ਚੱਲ ਦੇਖ ਹੈ, ਦੇਖ ਕਬੂਤਰ ਕਿੰਨਾ ਚੁਸਤ ਹੈ ਭਾਊ।
ਹਾਂ ਜੀ, ਬਹੁਤ ਜੋਤਾ
ਹੋ ਗਿਆ ਸਾਲਾ ਅੰਦਰ, ਉਹ ਇੱਧਰ ਨਹੀਂ ਵੜਦਾ ਆਪਣੇ ਉਹ ਚ।
ਸਾਰੀਆਂ ਕਬੂਤਰ ਮੈਂ ਰੌਣਕ ਹੈ ਨਹੀਂ ਹੈ ਨਾ।
ਹਾਂ ਉਹ ਗਿਆ ਦੇਖ ਲਾ ਉੱਪਰ,
ਉਹ ਬੱਚਾ ਹੈ ਨਾ। ਹਾਂ ਜੀ।
ਜਿਹੜਾ ਆਪਣਾ ਨੀਲਾ ਬੱਚਾ ਚੱਕਿਆ ਦੇਖ ਲਾ, ਉਹੋ ਜਿਹਾ ਕੋਈ ਬੱਚਾ ਨਹੀਂ।
ਕਰਦੇ ਨਾ ਜਮਾ ਨਹੀਂ ਰੌਣਕ ਨਹੀਂ ਹੈਗੀ।
ਹੂੰ ਚਲੋ ਵੀ ਚਲੋ ਹੁਣ ਪੀ ਲਿਆ, ਚਲੋ ਚਲੋ ਚੱਲ ਵੀ ਤੂਫਾਨ ਕਰ ਲਈਏ ਚੈੱਕ ਬਈ, ਕੈਮ ਨੇ ਦੋਨੇ। ਓਕੇ ਰਿਪੋਰਟਾਂ ਨੇ, ਹੋਰ ਤਾਂ ਨਹੀਂ ਕਿਸੇ ਨੇ ਆਂਡੇ ਉਂਡੇ ਧਰੇ। ਆ ਅੰਡਾ ਛੱਡਤਾ, ਉਹ ਵੀ ਅੰਡਾ ਛੱਡਤਾ, ਉਹਨੇ ਵੀ ਬੱਚੇ ਕੱਢ ਲਏ। ਚਲੋ ਬਾਕੀ ਕਬੂਤਰ ਕਾਇਮ ਨੇ ਐਨ। ਠੀਕ ਆ, ਕਿਥੇ ਨੀਲੇ ਨੇ ਬੈਠਾ ਹੋਣਾ ਤਾਂ ਉੱਥੇ ਹੈ ਨਾ।
ਹੂੰ।
ਚੱਲ ਕੋਈ ਨਹੀਂ, ਭਾਊ ਸਿੰਘ ਨੇ ਰੋਟੀ ਖਾ ਲਈ ਹੈ।
ਇਹ ਇਹ ਸਿਰ ਦੇ ਵਾਲ ਹੈ ਨਹੀਂ ਗੇ।
ਇਹ ਹਲੇ ਛੋਟੇ ਨੇ।
ਗੰਜਾ ਵੀ ਆਣਾ।
ਹਾਂ ਛੋਟੇ ਨੇ। ਚੱਲ ਲਾਈਏ ਭਾਊ ਜਿੰਦਾ।
ਲਓ ਜੀ।
ਚਲੋ ਬਈ ਲਾ ਦਈਏ ਜਿੰਦਾ। ਕਾਕਟੇਲ ਤਾਂ ਢੱਕਦਾ ਤਾ ਭਾਊ ਨੇ। ਜਿੰਦਾ ਲਾ ਕੇ ਫਿਰ ਹਾਂ ਤੇ ਲਓ ਬਈ ਹੋ ਗਏ ਸਾਰੇ ਕੰਮ ਨਵੇੜ ਤੇ।
ਆ ਵੀ ਸਾਲਾ ਮੰਨਦਾ ਮੈਨੂੰ। ਉਹ ਦੇਖਦਾ ਵੀ ਤੂੰ।
ਆ ਮੋਟਰਸਾਈਕਲ ਦੇਖੋ ਕਿਵੇਂ ਖੜੇ ਨੇ, ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਉੱਧਰ ਨੂੰ। ਗੱਡੀਆਂ ਦੋਏ ਘਰ ਨਹੀਂ ਹੈਗੀਆਂ, ਤਿੰਨ ਤੀਹ ਤਾਂ ਹੈਗੀ ਸੱਚ, ਦੋਏ ਘਰ ਨਹੀਂ ਹੈਗੀਆਂ। ਤੇ ਜੱਸੂ ਕਰਕੇ ਔਖਾ ਹੋਇਆ ਪਿਆ ਯਾਰ। ਨਹੀਂ ਜੱਸੂ ਮਾੜਾ ਮੋਟਾ ਕੰਮ ਚੱਲ ਸਾਂਭਦਾ ਤਾਂ, ਹੁਣ ਸਾਰੇ ਹੀ ਆਪ ਹੀ ਕਰਨੇ ਪੈਂਦੇ ਨੇ। ਇਹਨੂੰ ਵੀ ਲਾ ਦਈਏ ਜਿੰਦਾ, ਖੜ ਜਾਓ ਲਾਏ ਦਈਏ। ਕਿਹੜਾ ਵਾਰ-ਵਾਰ ਨਿਕਲ ਗਿਆ ਉਹ ਠੰਡ 'ਚ। ਓਹੋ ਖੜ ਜਾਓ ਇੱਕ ਮਿੰਟ, ਵੀ ਆਈ ਪੀ ਗੇਟ ਹੈ, ਇੱਕ ਮਿੰਟ। ਇਹ ਲੱਗਦਾ ਐਵੇਂ। ਚੱਲ ਓਕੇ ਰਿਪੋਰਟ ਹੈ ਇਹ ਵੀ। ਲਓ ਵੀ ਮਿੱਤਰੋ, ਸਾਰੇ ਕੰਮ ਕੰਪਲੀਟ, ਲਾਈਟਾਂ ਲੂਟਾਂ ਕਰੀਏ ਬੰਦ। ਤੇ ਚਲੋ ਖੁੱਡਿਆਂ ਦਾ ਤਕਰੀਬਨ ਪੰਜਾਹ ਪੰਜਾਹ ਕੰਮ ਹੋ ਗਿਆ, ਪੰਜਾਹ ਪੰਜਾਹ ਨਹੀਂ ਤੀਹ ਕੁ ਪਰਸੈਂਟ ਹੋ ਗਿਆ, ਕਿਉਂਕਿ ਲੈਂਟਰ ਲੂੰਟਰ ਵੀ ਪਾਉਣਾ ਨਾ, ਉਹ ਦੇਖਦੇ ਹਾਂ ਹੁਣ ਸਲਾਹ ਕਰਦੇ ਹਾਂ ਵੀ ਲੈਂਟਰ ਪਾਈਏ ਜਾਂ ਆਪਾਂ ਇੱਟ ਵਾਲਾ ਪਾਈਏ, ਕਿਉਂਕਿ ਉਹ ਠੰਡਾ ਰਹਿੰਦਾ ਚਲੋ ਗਰਮੀਆਂ 'ਚ। ਬਾਕੀ ਚਲੋ ਦੇਖਦੇ ਹਾਂ। ਚਲੋ ਵੀ ਮਿੱਤਰੋ, ਮਿਲਾਂਗੇ ਹੁਣ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।